ਵਿਦੇਸ਼ ਦੀ ਧਰਤੀ ਤੇ ਜਿੱਤ ਦੇ ਝੰਡੇ ਗੱਡ ਕੇ ਪੰਜਾਬ ਪਹੁੰਚਦਿਆਂ ਹੀ ਹਰਮੰਦਰ ਸਿੰਘ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਪੰਜਾਬ ਦੀ ਧਰਤੀ ਤੇ ਲੈਂਡ ਹੁੰਦਿਆਂ ਹੀ ਉਹ ਸਭ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਨਮਨ ਹੋਣ ਪਹੁੰਚਿਆ, ਜਿੱਥੇ ਉਸ ਦੇ ਵੱਲੋਂ ਮੱਥਾ ਟੇਕਿਆ ਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਹਰਮੰਦਰ ਸਿੰਘ ਦਾ ਕਹਿਣਾ ਹੈ ਕਿ ਜੋ ਕੁਝ ਵੀ ਉਸਨੇ ਹਾਸਲ ਕੀਤਾ ਹੈ, ਉਸ ਦੇ ਪਿੱਛੇ ਪਰਮਾਤਮਾ ਦਾ ਥਾਪੜਾ ਹੈ। ਹਰਮੰਦਰ ਦਾ ਕਹਿਣਾ ਹੈ ਕਿ ਬਾਡੀ ਬਿਲਡਿੰਗ ਦੇ ਵਿੱਚ ਥਾਈਲੈਂਡ ਦੇ ਵਿੱਚ ਹੋਰ ਵੀ ਉੱਚ ਕੋਟੀ ਦੇ ਖਿਡਾਰੀ ਸਨ, ਪਰ ਉਸ ਨੂੰ ਜਿੱਤ ਹਾਸਲ ਹੋਈ ਹੈ ਤੇ ਇਸ ਸਭ ਨੂੰ ਲੈ ਕੇ ਉਹ ਇਸ ਸਭ ਦਾ ਸ਼੍ਰੇਅ ਪਰਮਾਤਮਾ ਨੂੰ ਦਿੰਦਾ ਹੈ। ਹੋਰ ਕੀ ਕੁਝ ਕਹਿਣਾ ਹੈ ਹਰਮੰਦਰ ਸਿੰਘ ਦਾ, ਉਹ ਵੀ ਸੁਣ ਲੈਂਦੇ ਹਾਂ।
ਥੋੜ੍ਹਾ ਜਿਹਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਅਮਿੰਦਰਪਾਲ ਸਿੰਘ ਸਰਦਾਰ ਮਨਜੀਤ ਸਿੰਘ ਵੱਲੋਂ, ਅਤੇ ਇਹ ਮੇਰਾ ਬਾਡੀ ਬਿਲਡਿੰਗ ਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ ਸਾਡਾ ਜੀ ਥਾਈਲੈਂਡ ਦੇ ਅੰਦਰ, ਐਫ ਆਈ ਐਫ ਵੱਲੋਂ ਕਰਾਇਆ ਗਿਆ ਸੀਗਾ, ਅਤੇ ਉਹਦੇ ਅੰਦਰ ਮੇਰਾ ਇੱਕ ਗੋਲਡ ਅਤੇ ਇੱਕ ਸਿਲਵਰ ਮੈਡਲ ਹੈ। ਗੋਲਡ ਮੇਰਾ ਹੈਵੀ ਵੇਟ ਦੇ ਵਿੱਚ ਹੈ ਅਤੇ ਸਿਲਵਰ ਮੇਰਾ ਮੈ ਮਾਸਟਰਸ ਦੇ ਵਿੱਚ ਹੈ।
ਅੱਛਾ, ਇਹ ਜਿਹੜਾ ਤੁਸੀਂ ਮੈਡਲ ਮੈਡਲ ਜਿੱਤ ਕੇ ਆਏ ਹੋ, ਇਹ ਗੋਲਡ ਮੈਡਲ ਜਿੱਤ ਕੇ ਆਏ ਹੋ, ਪੰਜਾਬ ਸਰਕਾਰ ਵੱਲੋਂ ਤੁਹਾਡੇ ਸਵਾਗਤ ਵਾਸਤੇ ਕੋਈ ਕਿਸੇ ਕਿਸਮ ਦਾ ਵਿਸ਼ੇਸ਼ ਪ੍ਰੋਗਰਾਮ?
ਨਹੀਂ ਵਾਹਿਗੁਰੂ ਜੀ, ਇੱਦਾਂ ਦਾ ਕੁਛ ਨਹੀਂ।
ਪਰ ਗੁਆਂਢੀ ਰਾਜਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਖਿਡਾਰੀਆਂ ਨੂੰ।
ਮੇਰੇ ਹਾਂਜੀ, ਉਹਨਾਂ ਨੂੰ ਕਾਫੀ ਆਪਣੇ ਐਥਲੀਟਸ ਨੂੰ ਉਹ ਪ੍ਰਮੋਟ ਕਰਦੇ ਆ ਜੀ। ਹਰਿਆਣਾ ਕਾਫੀ ਕਰਦਾ ਜੀ, ਯੂਪੀ ਕਾਫੀ ਕਰਦਾ, ਪਰ ਪੰਜਾਬ ਸਰਕਾਰ ਵੱਲੋਂ ਇੱਦਾਂ ਦਾ ਕੁਛ ਨਹੀਂ ਹੈ।
ਪੰਜਾਬ ਸਰਕਾਰ ਤੋਂ ਕੋਈ ਦਾਅਵੇ ਸੀਗੇ ਖੇਡਾਂ 'ਚ ਪ੍ਰਮੋਟ, ਜਿਹੜੇ ਜਿੱਤ ਕੇ ਆਉਂਦੇ ਉਹਨਾਂ ਨੂੰ ਨੌਕਰੀ ਆ ਜਾਂ ਫੰਡ ਦਿੱਤਾ ਜਾਂਦਾ?
ਨਹੀਂ ਭਾਈ ਸਾਹਿਬ, ਇੱਦਾਂ ਦਾ ਕੁਛ ਨਹੀਂ ਹੈ ਜੀ। ਮੈਨੂੰ ਤਾਂ ਨਹੀਂ ਹਜੇ ਤੱਕ ਹੋਇਆ, ਬਾਕੀਆਂ ਦਾ ਪਤਾ ਨਹੀਂ ਹੈ ਜੀ।
ਕਿੰਨੀ ਤਰੀਕ ਨੂੰ ਤੁਹਾਡਾ ਹੋਇਆ ਸੀ? ਕਿੰਨੀ ਤਰੀਕ ਨੂੰ
ਇਹ ਅਠਾਈ ਤਰੀਕ ਨੂੰ ਹੋਇਆ ਜੀ ਥਾਈਲੈਂਡ ਦੇ ਅੰਦਰ। ਹੁਣ ਮੈਂ ਮਿਸਟਰ ਵਰਲਡ ਖੇਡਣ ਜਾਣਾ ਜੀ ਫਿਰ, ਇਸੇ ਮਹੀਨੇ ਫੇਰ ਹੈ ਜੀ।
ਮਿਸਟਰ ਵਰਲਡ ਕਿਹੜੀ ਜਗ੍ਹਾ ਤੇ?
ਹਾਂਜੀ, ਉਹ ਸਿੰਗਾਪੁਰ ਹੈ ਜੀ।
ਸਿੰਗਾਪੁਰ, ਠੀਕ ਹੈ।
ਜਿਹੜਾ ਖੇਡਣ ਜਾਂਦੇ, ਸਰਕਾਰ ਦੇ ਥਰੂ ਕੋਈ ਫਾਰਮ ਵਗੈਰਾ ਭਰੇ ਜਾਂਦੇ ਨੇ?
ਕਿੰਨੀ ਤਰੀਕ ਨੂੰ ਤੁਸੀਂ ਵਾਪਸ ਆਏ ਸੀ ਤੇ ਕ- ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ ਤੁਹਾਨੂੰ?
ਨਹੀਂ ਨਹੀਂ ਭਾਈ ਸਾਹਿਬ, ਨਹੀਂ, ਮੈਂ ਇਕੱਤੀ ਨੂੰ ਵਾਪਸ ਆਇਆ ਜੀ।
ਇੰਨਾ ਖੇਡਾਂ ਪ੍ਰਤੀ ਇੰਨੀ ਨਿਰਾਸ਼ਤਾ ਕਿਉਂ ਹੈ ਸਰਕਾਰ ਦੇ ਮਨ 'ਚ?
ਪਤਾ ਨਹੀਂ, ਮੈਨੂੰ ਐਂ ਲੱਗਦਾ ਜੀ ਕਿ ਸਰਕਾਰ ਨੂੰ ਇਹਨਾਂ ਖੇਡਾਂ ਨਾਲੋਂ ਜਿਹੜੀ ਕ੍ਰਿਕਟ ਜਿਹੜਾ ਹੈਗਾ ਜਾਂ ਬਾਕੀ ਐਸੀਆਂ, ਮੈਂ ਕੰਟਰੋਵਰਸੀ ਨਹੀਂ ਕਰਦਾ ਉਹਨਾਂ ਦੇ ਨਾਲ, ਬਟ ਮੈਨੂੰ ਲੱਗਦਾ ਜੀ ਉਹਨਾਂ ਦੇ ਵਿੱਚ ਜਾਂ ਪ੍ਰੋਫਿਟ ਜ਼ਿਆਦਾ ਸਾਡੇ ਤੋਂ ਮਿਲਦਾ, ਸਾਡੇ ਤੋਂ ਸਿਰਫ ਮੈਡਲ ਆਉਣੇ ਆ ਜੀ।
ਕਿਸੇ ਸਿੱਖ ਜਥੇਬੰਦੀ ਨੇ ਬਾਂਹ ਫੜੀ ਹੋਵੇ
ਹਾਂਜੀ, ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਮੇਰੇ ਭਾਈ ਸਾਹਿਬ ਨੇ, ਮੇਰੇ ਵੱਡੇ ਭਰਾ, ਇਹਨਾਂ ਵੱਲੋਂ ਮੈਨੂੰ ਹਰ ਤਰੀਕੇ ਦੀ ਸਪੋਰਟ ਕੀਤੀ ਜਾਂਦੀ ਹੈ, ਫਾਈਨੈਂਸ਼ੀਅਲੀ ਸਪੋਰਟ, ਹੋਰ ਬਹੁਤ ਤਰੀਕਿਆਂ ਦੀ ਜਿਹੜੀਆਂ ਹੈਗੀਆਂ, ਜਿਹੜੀ ਮੈਂਟਲੀ ਮੋਰਲ ਸਪੋਰਟਸ, ਜਿਹੜੀ ਮੈਂਟਲੀ ਸਪੋਰਟਸ ਨੇ, ਢੋਟ ਸਾਹਿਬ ਵੱਲੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ।
ਦਾ ਔਰ ਪੰਜਾਬ ਦੇ ਖਾਸ ਕਰ?
ਪੰਜਾਬ ਦੇ ਅੰਦਰ ਮੈਨੂੰ ਫਿਊਚਰ ਦੇਖੋ ਸਰ, ਓਨੈਸਟਲੀ ਇੱਦਾਂ ਹੈ, ਐਥਲੀਟ ਅਗਰ ਫਾਈਟ ਕਰ ਰਿਹਾ, ਉਹ ਆਪਣੇ ਸਿਰ 'ਤੇ ਕਰ ਰਿਹਾ। ਕੋਈ ਵੀ ਐਥਲੀਟ ਹੈ ਸਰ, ਕਿਸੇ ਵੀ ਗੇਮ ਦਾ ਐਥਲੀਟ ਹੈਗਾ, ਉਹ ਅਗਰ ਫਾਈਟ ਕਰ ਰਿਹਾ ਨਾ ਜਾਂ ਅੱਗੇ ਗੇਮਸ ਕਰ ਰਿਹਾ, ਉਹ ਆਪਣੇ ਸਿਰ 'ਤੇ ਹੀ ਕਰ ਰਿਹਾ। ਉਹਨੂੰ ਮੈਨੂੰ ਤਾਂ ਨਹੀਂ ਕੋਈ ਇੱਦਾਂ ਦਾ ਲੱਗਦਾ ਕਿ ਦੇਖੋ ਹੁਣ ਪਿੱਛੇ ਜੇ ਲੜਕਾ ਦੇਖੀਏ ਤਰੁਣ ਜਿਹੜਾ ਹੈਗਾ, ਠੀਕ ਹੈ, ਉਹ ਧਰਨੇ 'ਤੇ ਬੈਠਾ, ਫੇਰ ਜਾ ਕੇ ਉਹਨੂੰ ਜਿਸ ਲੈਵਲ 'ਤੇ ਦੇਖੋ ਸਰ, ਜਿਸ ਲੈਵਲ 'ਤੇ ਉਹਦੇ ਗੋਲਡ ਹੈਗੇ ਨੇ, ਅਤੇ ਉਹਨੂੰ ਇੱਕ ਮੇਰੇ ਹਿਸਾਬ ਦੇ ਨਾਲ ਤਾਂ ਚੰਗੇ ਰੈਂਕ ਦੀ ਨੌਕਰੀ ਦੇਣੀ ਚਾਹੀਦੀ ਸੀ। ਚਲੋ ਜੋ ਵੀ ਉਹਨੂੰ ਦਿੱਤਾ ਫਿਰ ਵੀ ਠੀਕ ਹੈ, ਬਟ ਫਿਰ ਪਰ ਉਹਦੇ ਕੰਪੈਰੇਟਿਵ ਜੋ ਉਹਨੇ ਅਚੀਵ ਕੀਤਾ, ਉਹਦੇ ਲਈ ਉਹਨੂੰ ਬਹੁਤ ਥੋੜ੍ਹਾ ਕੁਝ ਦਿੱਤਾ ਗਿਆ ਜੀ।
ਅੱਛਾ, ਇੱਕ ਲਾਸਟ ਸਵਾਲ ਹੈ।
ਜੀ ਸਰ।
ਅੱਜ ਕੱਲ੍ਹ ਦੇ ਬੱਚੇ ਜਿਹੜੇ ਨਸ਼ਿਆਂ ਵੱਲ ਬੜੇ ਜਾ ਰਹੇ ਨੇ, ਇਹਨਾਂ ਨੂੰ ਰੋਕਣ ਵਾਸਤੇ ਕੀ ਯਤਨ ਹੋਣੇ ਚਾਹੀਦੇ ਨੇ?
ਦੇਖੋ, ਪਹਿਲੇ ਤਾਂ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਮੇਰੇ ਹਿਸਾਬ ਨਾਲ ਉਹਨਾਂ ਨੂੰ ਗੁਰੂ ਰਾਮਦਾਸ ਦੀ ਓਟ ਆਸਰਾ ਲੈ ਕੇ ਜਿੰਨਾ ਪੈਸਾ ਉਹ ਨਸ਼ਿਆਂ 'ਚ ਖਰਾਬ ਕਰ ਰਹੇ ਆ, ਉਨਾ ਪੈਸਾ ਉਹ ਆਪਣੇ ਫਿਜ਼ੀਕਲ ਫਿਟਨੈਸ ਦੇ ਉੱਪਰ ਅਗਰ ਕਰਨ ਤਾਂ ਮੁਲਕ ਦਾ ਵੀ ਨਾਂ ਵ ਅੱਗੇ ਜਾਊਗਾ ਜੀ, ਉਹਨਾਂ ਦੇ ਮਾਂ ਪਿਓ ਦਾ ਵੀ ਨਾਂ ਅੱਗੇ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਰਵਿੰਦਰਪਾਲ ਸਿੰਘ ਹੁਣਾਂ ਨੇ ਜੋ ਪਹਿਲਾਂ ਦੇਸ਼ ਦੇ ਵਿੱਚ ਬੋਡੀ ਬਿਲਡਿੰਗ ਦਾ ਬੜੇ ਮੁਕਾਬਲੇ ਹੋਏ ਆ, ਬੜੀਆਂ ਮੱਲਾਂ ਮਾਰੀਆਂ ਅਤੇ ਆ ਆਰਕੀ ਗੁਰੂ ਮਹਾਰਾਜ ਦੀ ਓਟ ਆਸਰੇ ਦੇ ਨਾਲ ਥਾਈਲੈਂਡ ਦੇ ਵਿੱਚ ਇੰਟਰਨੈਸ਼ਨਲ ਮੁਕਾਬਲੇ ਦੇ ਵਿੱਚ ਵੀ ਉਹ ਗੋਲਡ ਮੈਡਲ ਜਿੱਤ ਕੇ ਆਏ ਆ। ਜਿਸ ਤਰ੍ਹਾਂ ਸਾਡੇ ਚਰਨਜੀਤ ਦੇ ਵੱਡੇ ਵੀਰ ਜੀ ਦਾ ਸਵਾਲ ਸੀ ਕਿ ਬੜੀ ਦੁੱਖ ਵਾਲੀ ਗੱਲ ਹੈ, ਸਾਡੀ ਪੰਜਾਬ ਸਰਕਾਰ ਬਹੁਤ ਦਾਅਵੇ ਕਰਦੀ ਹੈ ਕਿ ਅਸੀਂ ਖਿਡਾਰੀਆਂ ਨੂੰ ਬੜਾ ਮਾਣ ਦਿੰਦੇ ਹਾਂ, ਬੜਾ ਉਤਸ਼ਾਹ ਕਰਦੇ ਹਾਂ, ਬੜੀ ਸਪੋਰਟ ਕਰਦੇ ਹਾਂ, ਪਰ ਜਿਸ ਤਰ੍ਹਾਂ ਮੇਰਾ ਵੀਰ ਆ, ਉੱਥੋਂ ਇੱਕ ਸਾਡੇ ਦੇਸ਼ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕਰਕੇ ਆਇਆ ਵਾ, ਕਿਸੇ ਪ੍ਰਕਾਰ ਦੀ ਕੋਈ ਮਦਦ ਨਹੀਂ ਕੀਤੀ ਗਈ। ਹਾਲਾਂਕਿ ਕਿ ਇਹਨਾਂ ਵਾਸਤੇ ਜਿਹੜੀ ਹੈ ਡਾਈਟ ਲੈਂਦੇ ਨੇ, ਮਤਲਬ ਬੜੇ ਤਰ੍ਹਾਂ ਦੇ ਪ੍ਰੋਟੀਨ ਲੈਣੇ ਪੈਂਦੇ ਆ, ਬਹੁਤ ਮਹਿੰਗੀਆਂ ਮਤਲਬ ਉਹ ਚੀਜ਼ਾਂ ਨੇ, ਪਰ ਉਹਦੇ ਬਾਵਜੂਦ ਵੀ ਵਿਚਾਰਾ ਆਪਣੇ ਸਿਰ 'ਤੇ ਜਾਂ ਸਾਡੇ ਵਰਗੇ ਵੀਰ ਭਰਾ, ਸਾਡੇ ਭਰਾ ਨੇ ਜਥੇਬੰਦੀਆਂ ਵੱਲੋਂ ਸਹਿਯੋਗ ਕਰਕੇ ਕਰਦੇ ਆ, ਪਰ ਸਰਕਾਰ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਹੁੰਦਾ।
ਕਾਰਨ ਕੀ?
ਕਾਰਨ ਆ ਕਿ ਦਾਅਵੇ ਨੇ ਬਸ, ਮੈਂ ਕਹਿ ਸਕਦਾ ਵਾਂ ਖਿਡਾਰੀਆਂ ਨੂੰ ਕੋਈ ਉਤਸ਼ਾਹ ਨਹੀਂ ਕੀਤਾ ਜਾਂਦਾ। ਜਿੱਥੇ ਕੋਈ ਉਹਨਾਂ ਨੂੰ ਬੈਨੀਫਿਟ ਲੱਗਦਾ ਵਾ, ਉਹ ਚੀਜ਼ ਨੂੰ ਉੱਥੇ ਪਿੱਛੇ ਬੈਕਅਪ ਕਰਦੇ ਨੇ। ਜਿੱਥੇ ਲੱਗਦਾ ਕਿ ਸਾਨੂੰ ਇੱਥੇ ਕੋਈ ਪ੍ਰਾਪਤੀ ਨਹੀਂ ਹੋਣੀ ਜਾਂ ਸਾਡਾ ਇੱਥੇ ਕੋਈ ਚੀਜ਼ ਦਾ ਸਾਡਾ ਸਿਸਟਮ ਨਹੀਂ ਆ, ਉੱਥੇ ਖਿਡਾਰੀਆਂ ਨੂੰ ਬਿਲਕੁਲ ਇਗਨੋਰ ਕਰਦੇ ਹਨ। ਇਹ ਸਰਕਾਰ ਦੀ ਬੜੀ ਮਾੜੀ ਗੱਲ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡਾ ਅੱਗੇ ਨੌਜਵਾਨ ਬੜਾ ਨਸ਼ਿਆਂ 'ਚ ਗਲਤਾਨ ਹੋ ਰਿਹਾ ਹੈ, ਨਸ਼ਿਆਂ ਦੇ ਵਿੱਚ ਦਲਦਲ 'ਚ ਫਸ ਰਿਹਾ ਹੈ। ਇਹੋ ਜਿਹੇ ਖਿਡਾਰੀਆਂ ਨੂੰ ਉਤਸ਼ਾਹ ਕਰਨਾ ਚਾਹੀਦਾ ਹੈ ਤਾਂ ਜੋ ਇਹ ਤੋਂ ਸੇਧ ਲੈ ਕੇ ਜਿਹੜੇ ਬਾਕੀ ਨੌਜਵਾਨ ਆ, ਜਿਹੜੇ ਮਾੜੀ ਸੰਗਤ 'ਚ ਪੈ ਰਹੇ ਹਨ, ਉਹ ਖਿਡਾ ਆਪਣੀ ਖੇਡ ਵੱਲ ਧਿਆਨ ਦੇਣ।
ਅੱਛਾ, ਇੱਕ ਗੱਲ ਦੱਸੋ ਕਿ ਜਿਸ ਤਰ੍ਹਾਂ ਤੁਸੀਂ All India Sikh Student Federation ਦੇ ਪ੍ਰਧਾਨ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਵੱਡੀ ਸੰਸਥਾ ਆ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹੋਗੇ ਕਿ ਖਿਡਾਰੀਆਂ ਦੀ ਮਦਦ ਵਾਸਤੇ ਅੱਗੇ ਆਏ?
ਹਾਂਜੀ, ਮੇਰੀ ਭਾਈ ਰਜਿੰਦਰ ਸਿੰਘ ਮਹਿਤਾ ਸਾਹਿਬ ਜੋ ਸਾਡੇ ਫੈਡਰੇਸ਼ਨ ਦੇ ਸਰਪ੍ਰਸਤ ਵੀ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨਾਲ ਵੀ ਮੈਂ ਬੇਨਤੀ ਕਰਾਂਗਾ ਕਿ ਧਾਮੀ ਸਾਹਿਬ ਨਾਲ ਵੀ ਮਿਲਾਂਗੇ, ਕਿਉਂਕਿ ਧਾਮੀ ਸਾਹਿਬ ਵੀ ਬੜੀ ਸੱਚੀ ਸੁੱਚੀ ਸੋਚ ਵਾਲੇ ਬੜੇ ਪੰਥਕ ਸ਼ਖਸੀਅਤ ਨੇ। ਉਹਨਾਂ ਨਾਲ ਮਿਲ ਕੇ ਮੈਂ ਮਿਲਾਵਾਂਗਾ ਵੀ ਅਤੇ ਉਹਨਾਂ ਨੂੰ ਬੇਨਤੀ ਕਰਾਂਗਾ ਇਸ ਖਿਡਾਰੀ ਦੀ ਸਪੋਰਟ ਕੀਤੀ ਜਾਵੇ ਤਾਂ ਜੋ ਉਤਸ਼ਾਹ ਹੋ ਕੇ ਹੁਣ ਥੋੜ੍ਹੇ ਦਿਨਾਂ ਬਾਅਦ ਇਹ ਸਿੰਗਾਪੁਰ ਜਾ ਰਹੇ ਖੇਡਣ ਵਾਸਤੇ, ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਮਾਲੀ ਸਹਾਇਤਾ ਮਿਲ ਸਕੇ ਅਤੇ ਤਾਂ ਜੋ ਉੱਥੇ ਜਾ ਕੇ ਸਾਡੇ ਦੇਸ਼ ਦਾ, ਪੰਜਾਬ ਦਾ ਨਾਂ ਰੋਸ਼ਨ ਕਰ ਸਕਣ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।